ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਨਵੀਂ ਵੀਡੀਓ ਦੇ ਵਿੱਚ। ਇੱਕ ਹੋਰ ਬਹੁਤ ਮਹੱਤਵਪੂਰਨ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨ ਦੀ ਕੋਸ਼ਿਸ਼ ਕਰੂੰਗਾ, ਬਿਲਕੁਲ ਸਾਦੇ ਤਰੀਕੇ ਦੇ ਨਾਲ ਹੀ ਤੁਹਾਨੂੰ ਸਮਝਾਉਂਗਾ ਜੀ। ਤੇ ਪਿਛਲੀ ਵੀਡੀਓ 'ਚ ਆਪਾਂ ਗੱਲ ਕੀਤੀ ਸੀ ਲੋਹੜੀ ਦਾ ਇਤਿਹਾਸ ਕੀ ਆ ਤੇ ਆਪਾਂ ਲੋਹੜੀ ਦਾ ਤਿਉਹਾਰ ਕਿਉਂ ਮਨਾਉਂਦੇ ਆ, ਇਹਦੇ ਪਿੱਛੇ ਕੀ ਕਾਰਨ ਨੇ, ਇਹਦੇ ਬਾਰੇ ਵਿਚਾਰ ਚਰਚਾ ਹੋਈ ਸੀ। ਅੱਜ ਆਪਾਂ ਗੱਲ ਕਰਾਂਗੇ ਜੀ ਮਾਘੀ ਦਾ ਤਿਉਹਾਰ ਆ ਜਿਹੜਾ ਆਪਾਂ ਉਹ ਕਿਉਂ ਮਨਾਉਂਦੇ ਆ, ਉਹਦੇ ਪਿੱਛੇ ਦਾ ਇਤਿਹਾਸ ਕੀ ਆ। ਅਸਲ 'ਚ ਮਾਘੀ ਇੱਕ ਦੇਸੀ ਮਹੀਨੇ ਦਾ ਨਾਮ ਆ, ਮਾਘ ਮਹੀਨਾ ਆਪਾਂ ਉਹਨੂੰ ਕਹਿੰਦੇ ਆ। ਪੋਹ ਮਹੀਨਾ ਲੋਹੜੀ ਦੇ ਨਾਲ ਖਤਮ ਹੋ ਜਾਂਦਾ, ਮਤਲਬ ਕੱਲ 13 ਜਨਵਰੀ ਸੀ ਤੇ ਪੋਹ ਮਹੀਨੇ ਦਾ ਆਖਰੀ ਦਿਨ ਸੀ। ਅੱਜ ਮਾਘ ਮਹੀਨੇ ਦੀ ਸੰਗਰਾਂਦ ਆ ਤੇ ਅੱਜ ਇੱਕ ਨਵੇਂ ਮਹੀਨੇ ਦੀ, ਦੇਸੀ ਮਹੀਨੇ ਦੀ ਸ਼ੁਰੂਆਤ ਹੋ ਚੁੱਕੀ ਆ। ਇਹਦੇ ਨਾਲ ਬਹੁਤ ਸਾਰੀਆਂ ਗੱਲਾਂ ਜੋੜੀਆਂ ਜਾਂਦੀਆਂ ਨੇ ਮਾਘ ਮਹੀਨੇ ਦੇ ਨਾਲ। ਸਭ ਤੋਂ ਪਹਿਲਾਂ ਤਾਂ ਆਪਾਂ ਗੱਲ ਕਰਦੇ ਹਾਂ ਜੀ ਜਿਹੜਾ ਮੇਲਾ ਮੁਕਤਸਰ ਸਾਹਿਬ ਵਿਖੇ ਲੱਗਦਾ ਵਾ, ਬਹੁਤ ਭਾਰੀ ਧਾਰਮਿਕ ਮੇਲਾ ਜਿਹੜਾ ਲਗਾਇਆ ਜਾਂਦਾ, ਉਹਦਾ ਕੀ ਕਾਰਨ ਆ, ਉਹਦੇ ਪਿੱਛੇ ਕੀ ਇਤਿਹਾਸ ਜੁੜਿਆ ਹੋਇਆ। ਉਹਦਾ ਸਿੱਧਾ ਸੰਬੰਧ ਆ ਜੀ ਸਾਡੇ ਦਸਮ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਨਾਲ। ਜਦੋਂ ਅਨੰਦਪੁਰ ਸਾਹਿਬ ਨੂੰ ਘੇਰਾ ਪਿਆ ਸੀ, ਇਤਿਹਾਸ ਕਹਿੰਦਾ ਵਾ ਮੁਗਲਾਂ ਨੇ ਜਦੋਂ ਘੇਰਾ ਪਾਇਆ ਸੀਗਾ ਕਿਲ੍ਹੇ ਨੂੰ, ਤਾਂ ਕਾਫੀ ਮਹੀਨੇ ਉਹ ਘੇਰਾ ਜਿਹੜਾ ਪਿਆ ਰਿਹਾ ਤੇ ਉੱਥੇ ਮਹਾ ਸਿੰਘ ਦੀ ਅਗਵਾਈ ਦੇ ਵਿੱਚ ਮਾਝੇ ਦੇ 40 ਸਿੰਘ ਸੀਗੇ ਜਿਹੜੇ, ਉਹਨਾਂ ਨੇ ਹਾਰ ਮੰਨ ਲਈ ਸੀ ਤੇ ਹਾਰ ਮੰਨ ਕੇ ਉਹਨਾਂ ਨੇ ਆਪਣੀ ਇੱਛਾ ਪ੍ਰਗਟ ਕੀਤੀ ਕਿ ਅਸੀਂ ਇੱਥੋਂ ਜਾਣਾ ਚਾਹੁੰਦੇ ਹਾਂ। ਤਾਂ ਗੁਰੂ ਸਾਹਿਬ ਨੇ ਕਿਹਾ ਸੀ ਵੀ ਮੈਨੂੰ ਇੱਕ ਲਿਖ ਕੇ ਕਾਗਜ਼ ਦੇ ਉੱਤੇ ਲਿਖ ਕੇ ਦੇ ਦਿਓ ਤੇ ਤੁਸੀਂ ਇੱਥੋਂ ਜਾ ਸਕਦੇ ਹੋ। ਤਾਂ ਉਹਨਾਂ ਨੇ ਪੁੱਛਿਆ ਵੀ ਲਿਖਣਾ ਕੀ ਆ, ਤਾਂ ਗੁਰੂ ਸਾਹਿਬ ਨੇ ਇਹ ਲਿਖਣ ਨੂੰ ਕਿਹਾ ਸੀਗਾ ਕਿ ਇਹ ਲਿਖ ਦਿਓ ਕਿ ਮੈਂ ਤੁਹਾਡਾ ਗੁਰੂ ਨਹੀਂ ਤੇ ਤੁਸੀਂ ਮੇਰੇ ਸਿੱਖ ਨਹੀਂ। ਉਹ ਗੱਲ ਵੀ ਉਹ ਲਿਖਣ ਨੂੰ ਤਿਆਰ ਹੋ ਗਏ ਸੀ ਤੇ ਮਹਾ ਸਿੰਘ ਨੇ ਗੱਲ ਲਿਖ ਕੇ ਸਾਰੇ ਬਾਕੀ ਦੇ ਜਿਹੜੇ ਸਿੰਘ ਸੀ ਉਹਨਾਂ ਦੇ ਅੰਗੂਠੇ ਲਗਵਾ ਲਏ ਸੀ ਤੇ ਉਹਨੂੰ ਬੇਦਾਵੇ ਦੇ ਨਾਮ ਦੇ ਨਾਲ ਵੀ ਜਾਣਿਆ ਜਾਂਦਾ ਵਾ। ਉਸ ਤੋਂ ਬਾਅਦ ਬਹੁਤ ਉਹ 40 ਸਿੰਘਾਂ ਨੂੰ ਲਾਹਨਤਾਂ ਪਈਆਂ। ਮਾਤਾ ਭਾਗ ਕੌਰ ਜੀ ਵੱਲੋਂ ਬਹੁਤ ਜ਼ਿਆਦਾ ਉਹਨਾਂ ਨੂੰ ਤਾਅਨੇ ਕਸੇ ਗਏ ਤੇ ਉਹਨਾਂ ਨੂੰ ਉਹਨਾਂ ਦੀ ਜ਼ਮੀਰ ਨੂੰ ਵੰਗਾਰਿਆ ਗਿਆ ਕਿ ਤੁਸੀਂ ਇਹ ਸਹੀ ਨਹੀਂ ਕੀਤਾ ਕਿ ਤੁਸੀਂ ਆਪਣੇ ਗੁਰੂ ਨੂੰ ਇਹ ਲਿਖ ਕੇ ਦੇ ਕੇ ਤੇ ਉਹਨਾਂ ਦਾ ਸਾਥ ਛੱਡ ਕੇ ਆ ਗਏ ਹੋ। ਉਹਨਾਂ ਨੂੰ ਜਦੋਂ ਇਹ ਅਹਿਸਾਸ ਹੋਇਆ ਸੀ 40 ਸਿੰਘਾਂ ਨੂੰ ਕਿ ਉਹਨਾਂ ਨੇ ਗਲਤ ਕੀਤਾ, ਉਹਨਾਂ ਦੀ ਜ਼ਮੀਰ ਜਦੋਂ ਜਾਗੀ ਤੇ ਜਦੋਂ ਅੱਜ ਕੱਲ੍ਹ ਜਿਹਨੂੰ ਆਪਾਂ ਮੁਕਤਸਰ ਸਾਹਿਬ ਕਹਿੰਦੇ ਆ, ਉਹਨੂੰ ਕਦੇ ਕਿਹਾ ਜਾਂਦਾ ਸੀਗਾ ਜੀ ਖਿਦਰਾਣੇ ਦੀ ਢਾਲ ਜਾਂ ਖਿਦਰਾਣੇ ਦੀ ਢਾਬ ਵੀ ਕਈ ਕਹਿੰਦੇ ਨੇ। ਉੱਥੇ ਵੀ ਜਦੋਂ ਮੁਗਲਾਂ ਦਾ ਘੇਰਾ ਪਿਆ ਤਾਂ ਉਹ 40 ਸਿੰਘਾਂ ਨੇ ਉੱਥੇ ਡਟ ਕੇ ਮੁਕਾਬਲਾ ਕੀਤਾ ਸੀ ਮੁਗਲਾਂ ਦਾ ਤੇ ਸ਼ਹੀਦੀਆਂ ਪ੍ਰਾਪਤ ਕੀਤੀਆਂ ਸੀ।
ਜਦੋਂ ਦਸਮ ਪਾਤਸ਼ਾਹ ਜੀ ਤੱਕ ਇਹ ਗੱਲ ਪਹੁੰਚਦੀ ਆ ਕਿ 40 ਸਿੰਘ ਲੜਦੇ ਲੜਦੇ ਸ਼ਹੀਦ ਹੋ ਗਏ ਨੇ, ਤਾਂ ਉਹ ਬਹੁਤ ਪ੍ਰਭਾਵਿਤ ਹੋਏ ਸੀ ਉਹਨਾਂ ਤੋਂ ਤੇ ਉਹਨਾਂ ਨੂੰ ਮੁਕਤੀ ਦਾ ਵਰ ਦੇਤਾ ਸੀ। ਤੇ ਉੱਥੋਂ ਹੀ ਉਹ ਜਿਹੜਾ ਸ਼ਹਿਰ ਸੀ ਖਿਦਰਾਣੇ ਦੀ ਢਾਬ, ਉਹਨੂੰ ਨਾਮ ਮਿਲਿਆ ਸੀਗਾ ਜੀ ਸ਼੍ਰੀ ਮੁਕਤਸਰ ਸਾਹਿਬ ਦਾ। ਤੇ ਉਸੇ ਦਿਨ ਤੋਂ ਉੱਥੇ ਉਹ ਜਿਹੜਾ ਮੇਲਾ, ਜੋੜ ਮੇਲਾ ਜਿਹੜਾ ਲੱਗਦਾ ਵਾ, ਉਹ ਲੱਗਣਾ ਸ਼ੁਰੂਆਤ ਹੋ ਗਿਆ ਸੀ। ਤੇ ਅੱਜ ਵੀ ਉੱਥੇ ਗੁਰਦੁਆਰਾ ਟੁੱਟੀ ਗੰਢੀ ਤੇ ਇੱਕ ਗੁਰਦੁਆਰਾ ਸਾਹਿਬ ਉਹਦੇ ਨਾਲ ਹੀ ਹੋਰ ਆ ਸ਼ਹੀਦ ਗੰਜ, ਉੱਥੇ ਬਹੁਤ ਭਾਰੀ ਮੇਲਾ ਲੱਗਦਾ ਤੇ ਬੜੀ ਦੂਰੋਂ ਦੂਰੋਂ ਸੰਗਤ ਆ ਉੱਥੇ ਦਰਸ਼ਨ ਕਰਨ ਦੇ ਲਈ ਆਉਂਦੀ ਆ। ਤੇ ਇਹ ਇਤਿਹਾਸ ਆ ਜੀ ਜਿਹੜਾ ਆਪਾਂ ਮਾਘੀ ਦਾ ਮੇਲਾ ਕਹਿੰਦੇ ਆ, ਮੁਕਤਸਰ ਸਾਹਿਬ ਵਿਖੇ ਕਿਉਂ ਲੱਗਦਾ ਤੇ ਸ਼੍ਰੀ ਮੁਕਤਸਰ ਸਾਹਿਬ ਜੀ ਦਾ ਨਾਮ ਕਿਉਂ ਬਦਲਿਆ ਗਿਆ ਕਿ 40 ਮੁਕਤਿਆਂ ਦੇ ਨਾਲ ਉਹ ਸੰਬੰਧ ਰੱਖਦਾ। ਇਹ ਹੋ ਗਿਆ ਜੀ ਪਹਿਲਾ ਇਤਿਹਾਸ। ਦੂਜਾ ਇਤਿਹਾਸ, ਇੱਕ ਤੁਸੀਂ ਨਾ ਸਿਆਣਿਆਂ ਤੋਂ ਕਹਾਵਤ ਸੁਣੀ ਹੋਊਗੀ ਕਿ ਪੋਹ ਰਿੰਨੀ ਤੇ ਮਾਘ ਖਾਧੀ, ਸੁਣਿਆ? ਜ਼ਰੂਰ ਸੁਣਿਆ ਹੋਊਗਾ। ਇਹਦੇ ਪਿੱਛੇ ਕੀ ਕਾਰਨ ਆ, ਕਿਉਂ ਕਹਿੰਦੇ ਆ ਇਦਾਂ? ਇਹਦੇ ਵਿੱਚ ਨਾ ਦੋ ਗੱਲਾਂ ਨੇ। ਕੁਝ ਲੋਕ ਨਾ ਖਿਚੜੀ ਬਣਾਉਂਦੇ ਨੇ ਲੋਹੜੀ ਦੀ ਰਾਤ ਨੂੰ, ਉਹ ਮੋਠਾਂ ਦੀ ਖਿਚੜੀ ਜਿਹੜੀ ਮੰਨੀ ਗਈ ਆ ਕਿ ਉਹ ਬਣਾਉਂਦੇ ਨੇ। ਤੇ ਕੁਝ ਇਲਾਕਿਆਂ ਦੇ ਵਿੱਚ ਜਿਹੜੀ ਰੋਹ ਦੀ ਖੀਰ ਹੁੰਦੀ ਆ ਉਹ ਬਣਾਈ ਜਾਂਦੀ ਆ ਕਿ ਖੀਰ ਜੀ ਪੋਹ ਰਿੰਨੀ ਤੇ ਮਾਘ ਖਾਧੀ। ਇਹਦਾ ਨਾ ਸਿੱਧਾ ਸੰਬੰਧ ਕਿਸੇ ਵਹਿਮ ਦੇ ਨਾਲ ਨਹੀਂ ਆ। ਆਪਾਂ ਚੈਨਲ ਦਾ ਨਾਮ ਤਰਕ ਰੱਖਿਆ ਤੇ ਤਰਕ ਨਾਲ ਹੀ ਗੱਲ ਕਰਾਂਗੇ। ਆਪਾਂ ਜੇ ਦੇਖਿਆ ਜਾਵੇ ਤਾਂ ਜਦੋਂ ਨਾ ਮਹੀਨਾ ਬਦਲਦਾ ਵਾ ਤਾਂ ਕਿਤੇ ਨਾ ਕਿਤੇ ਉਹਦਾ ਜਿਹੜਾ ਨੈਚੁਰਲ ਸਾਇੰਸ ਆ ਉਹਦੇ ਨਾਲ ਸੰਬੰਧ ਹੁੰਦਾ ਵਾ, ਮੌਸਮ ਬਦਲਦਾ ਵਾ। ਤੇ ਜਿਹੜਾ ਇਹ ਗੱਲ ਮਸ਼ਹੂਰ ਹੋਈ ਸੀ ਕਿ ਪੋਹ ਰਿੰਨੀ ਮਾਘ ਖਾਧੀ, ਉਹਦੇ ਪਿੱਛੇ ਦਾ ਇੱਕ ਨੈਚੁਰਲ ਸਾਇੰਸ ਜੋ ਕਾਰਨ ਦਿੰਦੀ ਆ, ਵਿਗਿਆਨ ਜੋ ਕਾਰਨ ਦਿੰਦਾ ਵਾ, ਉਹ ਇਹ ਦਿੰਦਾ ਕਿ ਜਦੋਂ ਪੋਹ ਦਾ ਦਿਨ ਖਤਮ ਹੋ ਜਾਂਦਾ ਤੇ ਜਦੋਂ ਮਾਘ ਦਾ, ਪੋਹ ਦੀ ਰਾਤ ਕਹਿ ਲਓ ਕਿ ਖਤਮ ਹੁੰਦੀ ਆ ਤੇ ਮਾਘ ਦਾ ਦਿਨ ਜਦੋਂ ਚੜ੍ਹਦਾ ਵਾ, ਤਾਂ ਸੂਰਜ ਤੇ ਧਰਤੀ ਆ ਜਿਹੜੀ, ਉਹਨਾਂ ਦੇ ਵਿੱਚ ਇੱਕ ਤਬਦੀਲੀ ਆਉਂਦੀ ਆ, ਕਲਾਈਮੇਟ ਦੀ ਤਬਦੀਲੀ ਆਉਂਦੀ ਆ। ਜਿਹੜੇ ਬੈਕਟੀਰੀਆ ਨੇ ਉਹ ਰਿਲੀਜ਼ ਹੁੰਦੇ ਨੇ, ਉਹ ਬਿਲਕੁਲ ਨਵੇਂ ਹਾਰਮੋਨਸ ਕਹਿ ਲਓ ਕਿ ਉਹ ਆਪਣੇ ਤੱਕ ਪਹੁੰਚਦੇ ਨੇ। ਤੇ ਜਦੋਂ ਉਹ ਖਿਚੜੀ ਮਾਘ ਮਹੀਨੇ ਦੇ ਵਿੱਚ ਆਪਾਂ ਖਾਂਦੇ ਆ ਤਾਂ ਉਹ ਇੱਕ ਨਵੇਂ ਬੈਕਟੀਰੀਆ ਉਹਦੇ ਵਿੱਚ ਸ਼ਾਮਲ ਹੋ ਜਾਂਦੇ ਨੇ ਜੋ ਸਾਡੇ ਸਰੀਰ ਦੇ ਵਿੱਚ ਜਾ ਕੇ ਸਾਨੂੰ ਫਾਇਦਾ ਦਿੰਦੇ ਨੇ। ਤੇ ਸਾਡੀ ਕਿਹਾ ਜਾਂਦਾ ਕਿ ਸਾਡੇ ਪੇਟ ਲਈ ਜਾਂ ਕਹਿ ਲਓ ਕਿ ਆਲ ਓਵਰ ਤੁਹਾਡੀ ਹੈਲਥ ਦੇ ਲਈ ਉਹ ਖਿਚੜੀ ਜਾਂ ਖੀਰ ਜੋ ਵੀ ਤੁਸੀਂ ਉਸ ਬੈਕਟੀਰੀਆ ਦੇ ਨਾਲ ਖਾਂਦੇ ਹੋ ਤਾਂ ਉਹਦਾ ਬਹੁਤ ਹੀ ਤੁਹਾਨੂੰ ਫਾਇਦਾ ਹੁੰਦਾ ਵਾ। ਇਹ ਕਾਰਨ ਆ ਕਿ ਅਸੀਂ ਇੱਕ ਦਿਨ ਪਹਿਲਾਂ ਇਹ ਖਿਚੜੀ ਜਾਂ ਖੀਰ ਬਣਾ ਕੇ ਅਗਲੇ ਦਿਨ ਖਾਣੀ ਹੁੰਦੀ ਆ, ਉਸ ਦਿਨ ਨਹੀਂ ਖਾਂਦੇ।
ਤੇ ਇੱਕ ਇਹਦੇ ਨਾਲ ਹੋਰ ਚੀਜ਼ ਜੋੜੀ ਜਾਂਦੀ ਆ, ਆਪਾਂ ਕਿਸੇ ਨੂੰ ਮਜ਼ਾਕ 'ਚ ਕਹਿ ਦਿੰਦੇ ਆ ਵੀ ਮਾਘ, ਇਹ ਤਾਂ ਮਾਘ ਦੇ ਮਹੀਨੇ ਨੇ, ਜਦੋਂ ਮਾਘ ਮਹੀਨਾ ਚੜ੍ਹਦਾ ਉਦਣ ਹੀ ਨਹਾਉਂਦਾ। ਇਹਦੇ ਪਿੱਛੇ ਦੇਖੋ, ਜੇ ਆਪਾਂ ਕਹੀਏ ਵੀ ਨਹਾਉਣ ਨੂੰ ਲੈ ਕੇ ਜੇ ਜੋੜਿਆ ਜਾਵੇ ਵੀ ਮਾਘ ਮਹੀਨੇ ਨੂੰ ਨਹਾਉਣਾ ਚੰਗਾ ਹੁੰਦਾ ਵਾ, ਵੈਸੇ ਤਾਂ ਰੋਜ਼ ਨਹਾਉਣਾ ਚੰਗਾ ਵਾ। ਮੈਂ ਤਾਂ ਇਹ ਕਹੂੰਗਾ ਵੀ ਆਪਾਂ ਨੂੰ ਕੋਈ ਵੀ ਦਿਨ ਗੈਪ ਪਾਉਣਾ ਹੀ ਨਹੀਂ ਚਾਹੀਦਾ, ਇਕੱਲਾ ਮਾਘ ਮਹੀਨਾ ਨਹੀਂ। ਇਹਦੇ ਪਿੱਛੇ ਵੀ ਇਹੀ ਕਾਰਨ ਹੋ ਸਕਦਾ ਕਿ ਆਪਾਂ ਨੂੰ ਕਹਿੰਦੇ ਵੀ ਇਸ ਦਿਨ ਜ਼ਰੂਰ ਇਸ਼ਨਾਨ ਕਰੋ, ਕਿਉਂਕਿ ਉਹ ਜਿਹੜੇ ਬੈਕਟੀਰੀਆ ਨਵੇਂ ਰਿਲੀਜ਼ ਹੋਏ ਨੇ ਰੁੱਤ ਬਦਲਣ ਦੇ ਨਾਲ, ਉਹ ਵੀ ਤੁਹਾਨੂੰ ਬਹੁਤ ਜ਼ਿਆਦਾ ਬੈਨੀਫਿਟ ਦਿੰਦੇ ਨੇ। ਤੇ ਬਾਕੀ ਜੀ ਦੇਖੋ, ਇਹ ਸਾਰੀਆਂ ਗੱਲਾਂ ਨੂੰ ਤੁਸੀਂ ਜਿੰਨਾ ਮਰਜ਼ੀ ਜੋਤਿਸ਼ ਦੇ ਨਾਲ ਜੋੜਦੇ ਰਹੋ, ਜਿਹਨੂੰ ਆਪਾਂ ਅੰਗਰੇਜ਼ੀ 'ਚ ਐਸਟ੍ਰੋਲੋਜੀ ਕਹਿੰਦੇ ਹਾਂ, ਆਪਣੇ ਆਪਣੇ ਵਹਿਮ ਭਰਮ ਜਿੰਨੇ ਮਰਜ਼ੀ ਤੁਸੀਂ ਬਣਾਈ ਚੱਲੋ, ਪਰ ਜਿਹੜੀ ਨੈਚੁਰਲ ਸਾਇੰਸ ਆ ਉਹਦਾ ਇਹ ਜਵਾਬ ਆ। ਜਿੰਨੀ ਕੁ ਮੈਂ ਕੋਸ਼ਿਸ਼ ਕੀਤੀ, ਜਿੰਨੀ ਕੁ ਮੈਨੂੰ ਸਮਝ ਆ ਤੇ ਜੋ ਕੁ ਮੈਂ ਕੰਟੈਂਟ ਰਿਸਰਚ ਕਰਕੇ ਇੱਥੋਂ ਇਹ ਇਕੱਠਾ ਕੀਤਾ ਵਾ, ਤੁਹਾਡੇ ਤੱਕ ਪਹੁੰਚਾਇਆ ਵਾ ਜੀ। ਤੇ ਮੈਨੂੰ ਉਮੀਦ ਆ ਤੁਹਾਨੂੰ ਜਾਣਕਾਰੀ ਚੰਗੀ ਲੱਗੀ ਹੋਊਗੀ। ਕੁਝ ਕਮੀਆਂ ਨੇ ਤਾਂ ਮੈਨੂੰ ਜ਼ਰੂਰ ਦੱਸ ਸਕਦੇ ਹੋ, ਹੌਲੀ ਹੌਲੀ ਸੁਧਾਰ ਕਰਾਂਗੇ। ਕੋਈ ਭੁੱਲ ਚੁੱਕ ਹੋਈ ਆ ਜੀ ਤਾਂ ਮੈਂ ਖਿਮਾ ਦਾ ਜਾਚਕ ਹਾਂ ਜੀ। ਅਗਲੀ ਵੀਡੀਓ ਦੇ ਵਿੱਚ ਕੋਈ ਹੋਰ ਨਵੀਂ ਜਾਣਕਾਰੀ ਲੈ ਕੇ, ਹੋਰ ਨਵਾਂ ਤਰਕ ਲੈ ਕੇ ਬਹੁਤ ਜਲਦੀ ਹਾਜ਼ਰ ਹੋਊਂਗਾ ਜੀ।